ਸਤਿ ਸ਼੍ਰੀ ਅਕਾਲ ਜੀ ਦੋਸਤੋ, penduzimidaar ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਕ ਬਹੁਤ ਜ਼ਿਆਦਾ ਚੰਗਾ ਸ਼ੋਅ ਕੁਆਲਿਟੀ spotless ਚੰਗੀ ਬਲੱਡ ਲਾਈਨ ਦਾ ਨੁਕਰਾ ਵਛੇਰਾ ਦਿਖਾਉਣ ਲੱਗੇ ਹਾਂ। ਇਹ ਵਛੇਰਾ ਬਾਈ ਨੇ ਕਰਨਾ ਸੇਲ। ਬਣਤਰਾਂ ਤੁਸੀਂ ਇਹਦੀਆਂ ਚੈੱਕ ਕਰ ਲਓ। ਮੂੰਹ ਮਹਾਂਦਰੇ ਦਾ ਬੜਾ ਸੋਹਣਾ ਜਮਾ ਐਨ, ਜਿਹੜੀ ਇਹਦੀ ਧੌਣ ਆ ਨਾ ਸਰਾਹੀ ਵਰਗੀ ਆ, ਪਤਲੀ ਤੇ ਲੰਮੀ ਗਰਦਨ ਆ। ਕੰਨਾਂ ਦੀ ਤੁਸੀਂ ਕੁਆਲਿਟੀ ਦੇਖ ਸਕਦੇ ਹੋ ਤੇ ਬਾਕੀ ਲੈਂਥ ਲੁੰਥ ਚੈੱਕ ਕਰੋ ਵਛੇਰੇ ਦੀ। ਹਾਲੇ ਜਿਹੜੀ ਉਮਰ ਆ ਚਾਰ ਮਹੀਨੇ ਆ। ਕੱਦ ਕਾਠ ਵੀ ਚੰਗਾ ਕਰੂ ਤੇ ਆ ਇੱਥੇ ਖੁੱਲ੍ਹਾ ਛੱਡਿਆ ਤੁਸੀਂ ਦੇਖ ਸਕਦੇ ਹੋ, ਚੰਗਾ ਐਟੀਟਿਊਡ ਸ਼ੋਅ ਕਰਦਾ। ਬਾਕੀ ਤੁਸੀਂ ਨਿਗਾਹ ਮਾਰ ਕੇ ਦੇਖਿਓ, ਗੁਲਾਬੀਪਣ ਬਹੁਤ ਜ਼ਿਆਦਾ ਆ ਵਛੇਰੇ ਦੇ ਵਿੱਚ। ਡੋਡਾਂ ਵਾਲੇ ਪ੍ਰਿੰਸ ਦਾ ਪੋਤਾ ਮਿੱਤਰੋ ਇਹ ਤੇ ਗੁਲਬਾਜ਼ ਘੋੜੇ ਦਾ ਬੱਚਾ ਗਾ। ਗੁਲਬਾਜ਼ ਘੋੜਾ ਪੂਰਾ ਹੋ ਗਿਆ ਸੀ ਤਕਰੀਬਨ, ਜਿੱਥੋਂ ਤੱਕ ਬਾਈ ਨੇ ਮੈਨੂੰ ਦੱਸਿਆ ਵੀ ਉਹਦੇ ਦਸ ਬਾਰਾਂ ਕੁ ਬੱਚੇ ਹੀ ਆਏ ਆ। ਸੋ ਜਿਹੜੀ ਇਹਦੀ ਮਾਂ ਗੀ ਦੋਸਤੋ, ਉਹ ਵੀ ਇੱਕ ਚੰਗੀ ਘੋੜੀ ਆ ਅਬੋਹਰ ਲਾਈਨ ਦੀ, ਬਾਈ ਦੇ ਘਰੇ ਹੀ ਆ ਘੋੜੀ, ਉਹ ਵੀ ਨੁਕਰੀ ਘੋੜੀ ਆ ਚੰਗੀ, ਹੋਮ ਬਰੀਡ ਵਛੇਰਾ ਗਾ ਇਹ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਚੰਗਾ ਵਛੇਰਾ ਭਾਲਦਾ ਗਾ ਵੀ ਆਪਾਂ ਸ਼ੋਅ ਕੁਆਲਿਟੀ ਬੱਚਾ ਲੈਣਾ, ਵੀ ਮਾੜਾ ਮੋਟਾ ਸ਼ੋਆਂ ਦਾ ਵੀ ਚਸਕਾ ਹੈਗਾ, ਚੰਗਾ ਤਿਆਰ ਕਰਕੇ ਹੱਥੀਂ ਪਾਲ ਪੋਸ ਕੇ ਸ਼ੋਅ ਸ਼ੂ ਵੀ ਲੜਨੇ ਆ ਤੇ ਚੰਗਾ ਸਟੈਲੀਅਨ ਬਣਾਉਣਾ, ਤਾਂ ਇਸ ਵੀਡੀਓ ਕੰਨੀ ਤੁਸੀਂ ਗੌਰ ਕਰ ਲਿਓ। ਇਹਦੇ ਤੁਹਾਨੂੰ ਸਿਵਕਾ ਸਪੌਟ ਕਿਤੇ ਦੇਖਣ ਨੂੰ ਨਹੀਂ ਮਿਲਣਾ ਤੇ ਬਾਕੀ ਭੌਰੀਆਂ ਦਾ ਵੀ ਬਿਲਕੁਲ ਸਾਫ਼ ਆ। ਆ ਲੈਂਥ ਲੁੰਥ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗਾ ਐਕਸਟਰਾ ਕੁਆਲਿਟੀ ਦਾ ਬੱਚਾ ਗਾ। ਸੋ ਇਹ ਵਛੇਰਾ ਮਿੱਤਰੋ ਗਿੱਦੜਬਾਹੇ ਏਰੀਏ ਦੇ ਵਿੱਚ ਆ, ਪਿੰਡ ਹੁਸਨਰ ਬਾਈ ਗੁਰਪ੍ਰੀਤ ਦੇ ਕੋਲੇ। ਹੁਸਨਰ ਪਿੰਡ ਬਾਈ ਗੁਰਪ੍ਰੀਤ ਦੇ ਕੋਲੇ ਆ ਇਹ ਵਛੇਰਾ। ਗਿੱਦੜਬਾਹੇ ਦੇ ਬਿਲਕੁਲ ਨਾਲ ਲੱਗਵਾਂ ਪਿੰਡ ਆ ਹੁਸਨਰ, ਤਿੰਨ ਕੁ ਕਿਲੋਮੀਟਰ ਦੂਰ। ਜੇ ਆਪਾਂ ਮਲੋਟ ਵਾਲੇ ਪਾਸਿਓਂ ਆਈਏ ਤਾਂ ਉੱਧਰੋਂ ਪਿੰਡ ਆ ਜਿਹੜਾ ਇਹ ਸਤਾਰਾਂ ਕੁ ਕਿਲੋਮੀਟਰ ਪੈ ਜਾਂਦਾ ਤੇ ਇੱਧਰ ਬਠਿੰਡੇ ਬੰਨੀਓ ਤਕਰੀਬਨ ਚੌਂਤੀ ਪੈਂਤੀ ਕਿਲੋਮੀਟਰ ਆ। ਤੇ ਬਾਈ ਦਾ ਨੰਬਰ ਆ ਗੁਰਪ੍ਰੀਤ ਦਾ, ਕਰ ਲਓ ਤੁਸੀਂ ਨੋਟ, ਛਿਹੱਤਰ ਨੌ ਸੌ ਛਿਆਹਠ ਪੈਂਹਠ ਦੋ ਸੌ ਦਸ। ਇਸ ਨੰਬਰ 'ਤੇ ਕਾਲ ਕਰ ਲਿਓ ਤੁਸੀਂ, ਬਾਈ ਦੇ ਘਰੇ ਜਾ ਕੇ ਦੇਖ ਕੇ ਵਛੇਰਾ ਦੇਖ ਸਕਦੇ ਹੋ। ਵੈਸੇ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਸਾਰਾ ਕਲੀਅਰ ਹੋ ਜਾਣਾ, ਕਿਸੇ ਕਿਸਮ ਦੀ ਕੋਈ ਘਾਟ ਨਹੀਂ ਬੱਚੇ ਦੇ ਵਿੱਚ। ਗੁਲਾਬੀਪਣ ਬਹੁਤ ਜ਼ਿਆਦਾ ਆ, ਬਰੀਕੀਆਂ ਬੜੀਆਂ ਨੇ, ਖੜਨੀ ਕਰਨੀ ਦਾ ਚੰਗਾ, ਲੈਂਥ ਬੜੀ ਆ, ਧੌਣ ਬੜੀ ਲੰਮੀ ਆ ਤੇ ਆਪਦੇ ਆਪ ਨੂੰ ਸ਼ੋਅ ਬਹੁਤ ਜ਼ਿਆਦਾ ਕਰਦਾ। ਕੰਨ ਕੁੰਨ ਜਮਾਂ ਐਨ ਜੁੜਮਾ ਸ਼ੌਕੀਨ ਆ, ਛੋਟਾ ਕੰਨ ਆ। ਕਾਲ ਕਰ ਲਿਓ ਬਾਈ ਗੁਰਪ੍ਰੀਤ ਨੂੰ, ਪਿੰਡ ਹੁਸਨਰ ਵਾਲੇ ਨੂੰ। ਬੱਚਾ ਚੰਗਾ ਬਣੂ, ਬਾਕੀ ਖਾਨਦਾਨ ਬੜਾ ਇਹਦਾ ਚੰਗਾ ਆ ਗਿਆ। ਮਾਂ ਬਾਪ ਵਾਲੇ ਪਾਸਿਓਂ ਦੋ ਤਿੰਨ ਪੀੜ੍ਹੀਆਂ ਤੋਂ ਪਿੱਛੇ ਤੋਂ ਬਲੱਡ ਲਾਈਨ ਨੁਕਰੀ ਹੋਈ ਆ ਤੇ ਭੌਰੀਆਂ ਦਾ ਬਿਲਕੁਲ ਸਾਫ਼ ਆ। ਚੰਗਾ ਸ਼ੋਅ ਕੁਆਲਿਟੀ ਘੋੜਾ ਬਣ ਕੇ ਇਹਨੇ ਤਿਆਰ ਹੋਣਾ ਮਿੱਤਰੋ। ਮਾਂ ਵੀ ਜਿਹੜੀ ਇਹਦੀ ਨੁਕਰੀ ਆ ਅਬੋਹਰ ਲਾਈਨ ਦੀ, ਉਹ ਬਾਈ ਦੇ ਘਰੇ ਹੀ ਆ, ਉਹ ਘੋੜੀ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਸੋ ਕਾਲ ਕਰ ਲਿਓ ਜਿਹਨੇ ਸ਼ੌਕੀਨ ਵਛੇਰਾ ਖਰੀਦਣਾ ਹੋਇਆ।